ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਹੀ ਸਵੇਰੇ ਇੱਕ dhadrian wale ਦੀ ਵੀਡੀਓ ਦੇਖਣ ਨੂੰ ਮਿਲੀ, ਜਦੋਂ ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜੀ ਅਜਨਾਲਾ ਤੇ ਹੋਰ ਸਿੰਘ ਸਤਿਕਾਰ ਕਮੇਟੀ ਵਾਲੇ ਉੱਥੇ ਗਏ ਤੇ ਉਦੋਂ ਉਹਨੇ ਕਿਤੇ ਬਹਿ ਕੇ ਵੀਡੀਓ ਫਿਲਮ ਪਾਈ ਵੀ ਮੈਂ ਤੇ ਇੱਥੇ ਹੈ ਨੀਗਾ। ਉਹਦੇ ਵਿੱਚ ਦੇਖੋ ਕਿਸ ਤਰ੍ਹਾਂ ਦੀਆਂ ਗੱਲਾਂ ਕਰਦਾ। ਇੱਕ ਤਾਂ ਅਜੇ ਵੀ ਥੋੜ੍ਹਾ ਜਿਹਾ ਸਟੰਟ ਜਿਹਾ ਮਾਰਦਾ, ਕਹਿੰਦਾ ਵੀ ਸ਼੍ਰੋਮਣੀ ਕਮੇਟੀ ਦਾ ਇਤਿਹਾਸ ਲਿਖਿਆ ਮੈਂ ਪੜ੍ਹਿਆ ਆ ਤੇ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ ਆ ਤੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਜਾ ਕੇ ਗੱਲ ਕਰ ਲਓ। ਪਿਆਰਿਓ, ਇਹ ਗੱਲਾਂ ਜਿਹੜੀਆਂ ਹੁੰਦੀਆਂ ਬਹੁਤ ਮਾੜੀ ਗੱਲ ਦੀਆਂ ਹੁੰਦੀਆਂ ਵੀ ਜੇ ਸ਼੍ਰੋਮਣੀ ਕਮੇਟੀ ਨੂੰ ਫਾਲੋ ਕਰਦਾ ਤੇ ਇਹਨੂੰ ਇਹਨੂੰ ਬਾਬੇ ਨੂੰ ਅਸੀਂ ਪੁੱਛਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ ਲਿਖਿਆ ਕਿ ਸੰਤ ਕਹਾਉਣਾ ਹਰਾਮਜ਼ਾਦਗੀ ਹੈ? ਕੀ ਇਹ ਲਿਖਿਆ ਹੈ ਕਿ ਵਾਹਿਗੁਰੂ ਵਾਹਿਗੁਰੂ ਚੌਦਾਂ ਸੌ ਤੀਹ ਪੰਨਿਆਂ ਤੇ ਗੁਰੂ ਨੇ ਲਿਖ ਦੇਣਾ ਸੀ ਜੇ ਵਾਹਿਗੁਰੂ ਦੇ ਮੰਤਰ ਦੇ ਨਾਲ ਹੀ ਕੋਈ ਸੁਰਦਾ ਹੁੰਦਾ ਤਾਂ? ਕੀ ਲਿਖਿਆ ਵੀ ਹਰਿਮੰਦਰ ਸਾਹਿਬ ਆਮ ਇਮਾਰਤ ਹੈ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ? ਕਿਤੇ ਲਿਖਿਆ ਵੀ ਅੰਮ੍ਰਿਤ ਸਰੋਵਰ ਦੇ ਵਿੱਚੋਂ ਅੰਮ੍ਰਿਤ ਜਲ ਲੈ ਕੇ ਜਾਣਾ ਮਨਮੱਤ ਹੈ? ਤੇ ਬਾਕੀ ਜਿਹੜੇ ਜੇ ਤੂੰ ਸ਼੍ਰੋਮਣੀ ਕਮੇਟੀ ਨੂੰ ਇੰਨਾ ਹੀ ਫਾਲੋ ਕਰਦਾ ਆ ਤੇ ਵੀ ਸ਼੍ਰੋਮਣੀ ਕਮੇਟੀ ਦੇ ਹਿਸਾਬ ਦੇ ਨਾਲ ਤੂੰ ਦਿਨ ਦਿਹਾੜੇ ਮਨਾਉਣਾ ਕਿ ਆਪਦੇ ਹਿਸਾਬ ਨਾਲ ਮਨਾਉਣਾ? ਉਹ ਕਿਉਂ ਨਹੀਂ ਮਨਾਉਂਦਾ ਉਹਨਾਂ ਦੇ ਹਿਸਾਬ ਦੇ ਨਾਲ, ਜੇ ਤੂੰ ਸ਼੍ਰੋਮਣੀ ਕਮੇਟੀ ਦਾ ਨੂੰ ਫਾਲੋ ਕਰਦਾ? ਤੇ ਕਿਉਂਕਿ ਜਿਹੜੀ ਇਹ ਵੈਬਸਾਈਟ ਹੈ ਨਾ, ਉਹਦਾ ਤੇ ਲੋਕਾਂ ਨੂੰ ਪਿਆਰਿਓ ਇੰਨਾ ਪਤਾ ਨੀ ਗਾ ਹੁੰਦਾ ਕਿਉਂਕਿ ਸਾਰੇ ਪੜ੍ਹਦੇ ਨੀਗੇ। ਪਰ ਜੋ ਸ਼੍ਰੋਮਣੀ ਕਮੇਟੀ ਦੇ ਅੰਡਰ ਬਾਬਾ ਬਕਾਲਾ ਸਾਹਿਬ ਦਾ ਗੁਰੂ ਘਰ ਆ, ਤਾਂ ਉੱਥੇ ਜਿਹੜਾ ਬੋਰਡ ਲਿਖ ਕੇ ਲਾਇਆ ਆ ਉਹ ਤੈਨੂੰ ਖੱਟਾ ਲੱਗਦਾ? ਉਹ ਕਿਉਂ ਨਹੀਂ ਤੂੰ ਆਪ ਪੜ੍ਹ ਕੇ ਤਾਂ ਮਤਲਬ ਉਹਦੇ ਉੱਤੇ ਫੁੱਲ ਚੜਾਉਂਦਾ? ਉਹ ਕਿਉਂ ਨਹੀਂ ਇਤਿਹਾਸ ਪੜ੍ਹਦਾ? ਜੇ ਤੂੰ ਸ਼੍ਰੋਮਣੀ ਕਮੇਟੀ ਦਾ ਇੰਨਾ ਹੀ ਭਗਤ ਬਣ ਗਿਆ, ਫਿਰ ਫਖਰੇ ਕੌਮ ਦੀ ਇੱਕ ਫੋਟੋ ਲੈ ਕੇ ਆਪਣੀ ਗੇਟ ਤੇ ਲਾ ਦੇ ਤੇ ਫਖਰੇ ਕੌਮ ਦੀ ਪਤਨੀ ਦੀ ਵੀ ਇੱਕ ਲਾ ਦੇ, ਤਾਂ ਕਿ ਵੀ ਸਾਨੂੰ ਪਤਾ ਲੱਗੇ ਲੋਕਾਂ ਨੂੰ ਵੀ ਇੰਨਾ ਭਗਤ ਬਣ ਗਿਆ। ਫਿਰ ਸੂਰਜ ਪ੍ਰਕਾਸ਼ ਨੂੰ ਤੂੰ ਹਿੱਕ ਠਾ ਠੋਕ ਕੇ ਤਾਂ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕਰਦਾ, ਜਿਹਦੇ ਨਾਲ ਤੂੰ ਸੰਕਟ ਵਿੱਚ ਫਸਦਾ। ਫਿਰ ਤੂੰ ਕਹਿੰਦਾ ਮੈਂ ਕਿਹੜਾ ਕਿਹਾ ਜੀ ਭੋਰਾ ਸਾਹਿਬ ਨੂੰ ਢਾਹ ਦਿਓ, ਮੈਂ ਤੇ ਬਸ ਜੀ ਇੱਦਾਂ। ਇਹ ਕੋਝੀਆਂ ਹਾਲ ਹੁੰਦੀਆਂ ਜਿਹੜੀਆਂ ਕਹਿਣਾ ਹੌਲੀ ਹੌਲੀ ਸਟਾਰਟ ਕਰਨਾ ਹੁੰਦਾ, ਕਿਉਂਕਿ ਪ੍ਰੋਫੈਸਰ ਵੀ ਤੇਰੇ ਵਾਂਗ ਇੱਥੋਂ ਤੁਰਿਆ ਸੀ। ਆ ਪਿੱਛੇ ਜੇ ਹੁਣ ਇੱਕ ਬੜਾ ਚਲਾਕ ਬਣਦਾ ਹੁੰਦਾ ਪ੍ਰੈਸ ਰਿਪੋਰਟਰ ਜਿਹਾ, ਮੈਂ ਕਥਾਕਾਰ ਵੀ ਆ ਥੋੜ੍ਹਾ ਜਿਹਾ ਉਹ ਮਖੂ ਮਖੂ, ਤੇ ਉਹਨੇ ਇੱਕ ਦੁਸ਼ਟ ਦੇ ਨਾਲ ਗੱਲਬਾਤ ਕਰਦਾ, ਕਹਿੰਦਾ ਜੀ ਆਪਾਂ ਪਹਿਲੋਂ ਨਿਤਨੇਮ ਦੀਆਂ ਬਾਣੀਆਂ ਲੋਕਾਂ ਦੇ ਦਿਲਾਂ ਚੋਂ ਕੱਢ ਦਈਏ। ਜਦੋਂ ਆਪਾਂ ਨਿਤਨੇਮ ਦੀਆਂ ਬਾਣੀਆਂ ਲੋਕਾਂ ਦੇ ਦਿਲ- ਦਿਲਾਂ ਵਿੱਚੋਂ ਕੱਢ ਦਿੱਤੀਆਂ ਤੇ ਜਿਹੜਾ ਦਸਮ ਗ੍ਰੰਥ ਚੁਕਾਉਣਾ ਬਹੁਤ ਸੌਖਾ ਹੋ ਹੋ ਜਾਊਗਾ। ਇਹ ਇਹਨਾਂ ਦੀਆਂ ਕੋਝੀਆਂ ਤਾਂ ਮਤਲਬ ਹਾਲਤਾਂ, ਇਹਨਾਂ ਦੀਆਂ ਸਾਜ਼ਿਸ਼ਾਂ ਹੁੰਦੀਆਂ ਵੀ ਇਹ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ। ਫਿਰ ਦੂਜੇ ਨੰਬਰ ਤੇ ਕਹਿੰਦਾ ਵੀ ਕਿਸੇ ਦੇ ਘਰ ਤੇ ਬਾਬਾ dhadrian wala ਕਹਿੰਦਾ ਜੀ ਦੇਖੋ ਜੀ ਕਿਸੇ ਦੇ ਘਰ ਤੇ ਜਾ ਕੇ ਇੱਦਾਂ ਸੱਠ ਸੱਤਰ ਬੰਦੇ ਜਾ ਕੇ ਕਿਸੇ ਦੇ ਜਾ ਕੇ ਘਰ ਦੇ ਉੱਤੇ ਤੁਹਾਨੂੰ ਕਿਸੇ ਦੇ ਅੱਡੇ ਤੇ ਜਾ ਕੇ ਬਹੁਤ ਮਾੜੀ ਗੱਲ ਆ। ਹੁਣ ਇੱਕ ਪਾਸੇ ਨਾਮ ਉਹਦਾ ਰੱਖਿਆ ਗੁਰੂ ਘਰ ਦਾ ਪਰਮੇਸ਼ਰ ਦਵਾਰ, ਪ੍ਰਾਪਰਟੀ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਆ, ਮੇਰੇ ਨਾਮ ਕਹਿੰਦਾ ਕੋਈ ਚੀਜ਼ ਨੀ ਗੀ। ਤੈਨੂੰ ਪੁੱਛ ਵੀ ਘਰ ਕਿਹਦਾ ਹੋਇਆ ਤੇ ਉਹ ਤੇ ਕਲੇਮ ਕਾਹਤੋਂ ਕਰਦਾ?
ਤੇ ਇਹ ਆਪ ਗੱਲਾਂ ਆਪਾਂ ਨੂੰ ਸੋਚਣੀਆਂ ਚਾਹੀਦੀਆਂ ਵੀ ਇਹ ਬੋਲਦੇ ਕੀ ਆ, ਕਰਦੇ ਕੀ ਆ, ਕਿੰਨਾ ਝੂਠ ਬੋਲੀ ਜਾਂਦੇ ਆ। ਫਿਰ ਚੇਲੇ ਦੇ ਕਮੈਂਟ ਕਰਦੇ ਆ, ਕਹਿੰਦੇ ਭਾਈ ਅਮਰੀਕ ਸਿੰਘ ਅਜਨਾਲਾ ਤੇ ਉਹਦੇ ਨਾਲ ਸਿੰਘ ਜਿਹੜੇ ਆ ਉਹ ਵੀ ਸਾਡੇ ਤੇ ਕਦੋਂ ਚੜ੍ਹ ਕੇ ਆਏ ਆ ਤੇ ਦੂਜੇ ਸਰਸੇ ਵਾਲੇ ਦੇ ਕਿਉਂ ਨਹੀਂ ਜਾਂਦੇ। ਪਿਆਰਿਆ, ਤੂੰ ਇੱਕ ਪਾਸੇ ਤੇ ਕਹਿੰਦਾ ਵੀ ਮੇਰੇ ਕੋਲ ਲੱਖਾਂ ਬੰਦੇ ਆ ਮੈਨੂੰ ਫਾਲੋ ਕਰਦੇ। ਹੁਣ ਤੇਰੇ ਕੋਲ ਲੱਖਾਂ ਬੰਦੇ ਹੋਣ, ਹੋਰ ਕੋਈ ਤੇ ਮਹਾਂਪੁਰਖ ਜਾਂ ਡੇਰੇ ਵਾਲਾ ਸਾਧੂ ਮਹਾਤਮਾ ਕੋਈ ਵੀ ਨਹੀਂ ਕਹਿੰਦਾ ਮੇਰੇ ਮਗਰ ਲੱਖਾਂ ਬੰਦੇ ਮੈਨੂੰ ਫਾਲੋ ਕਰਦੇ। ਜੇ ਤੈਨੂੰ ਇੰਨੇ ਲੱਖਾਂ ਬੰਦੇ ਫਾਲੋ ਕਰਦੇ ਵੀ ਤੇਰਾ ਪਹਿਲੋਂ ਫਰਜ਼ ਬਣਦਾ ਤੈਨੂੰ ਉਹਨਾਂ ਦੇ ਨਾਲ ਉਹਦੇ ਹਿਸਾਬ ਨਾਲ ਤੁਰਨਾ ਪੈਂਦਾ, ਤੇ ਜੇ ਤੂੰ ਨਹੀਂ ਤੁਰਦਾ ਤਾਂ ਫਿਰ ਤੇਰੀ ਵੀ ਗਲਤੀ ਆ। ਇਸ ਕਰਕੇ ਫਿਰ ਦੂਜੇ ਨੰਬਰ ਤੇ ਹੁੰਦਾ ਵੀ ਜੇ ਹੁਣ ਗੁਰਦੁਆਰੇ ਦੇ ਗੁਰਦੁਆਰੇ ਦੀ ਰਸੋਈ ਦੇ ਵਿੱਚ ਕੋਈ ਨੱਕ ਸੁਣਕਦਾ ਫਿਰੇ, ਹੋਰ ਇੱਦਾਂ ਸ਼ਰਾਰਤਾਂ ਕਰਦਾ ਫਿਰੇ, ਤੇ ਜੇ ਉਹਨੂੰ ਕਹੀਏ ਭਾਈ ਇੱਦਾਂ ਨਹੀਂ ਕਰੀਦਾ ਹੁੰਦਾ, ਜਾਂ ਉਹਨੂੰ ਕੋਈ ਥੋੜ੍ਹਾ ਜਿਹਾ ਸੋ ਉਹਦੀ ਸੁਧਾਈ ਕਰ ਦੇਵੇ, ਤੇ ਉਹ ਕਰੇ ਦੇਖੋ ਜੀ ਤੁਸੀਂ ਟੋਇਲਟਾਂ ਜਾ ਕੇ ਦੇਖਿਆ ਜੀ ਕਿੰਨੇ ਮੁਸ਼ਕ ਆਉਂਦਾ, ਤੁਸੀਂ ਮੇਰੇ ਇੱਥੇ ਚਪੇੜਾਂ ਮਾਰੀ ਜਾਂਦੇ, ਟੋਇਲਟਾਂ ਦੇਖੋ ਹਾਲ ਕੀ ਆ। ਕਿੱਥੇ ਟੋਇਲਟਾਂ, ਕਿੱਥੇ ਗੁਰੂ ਘਰ ਦੀ ਰਸੋਈ, ਕਿੱਥੇ ਗੁਰੂ ਪਿਆਰਿਓ ਤੂੰ ਸਾਧ ਸੰਗ 'ਚ ਲੋਕਾਂ 'ਚ ਭੋਲੇ ਭਾਲੇ ਸਿੱਖਾਂ ਨੂੰ ਆ ਕੇ ਵਰਗਲਾਉਣਾ, ਉਹਨਾਂ 'ਚ ਪ੍ਰਚਾਰ ਕਰਦਾ ਫਿਰਦਾ, ਤੇ ਕਿੱਥੇ ਸਰਸੇ ਵਾਲੇ ਦਾ ਡੇਰਾ। ਸਰਸੇ ਵਾਲੇ ਦੇ ਡੇਰੇ, ਸਰਸੇ ਵਾਲੇ ਨੂੰ ਕਦੀ ਤੁਰਿਆ ਫਿਰਦਾ ਦੇਖਿਆ ਤੇਰੇ ਵਾਂਗ ਸਰਸੇ ਵਾਲਾ? ਸਰਸੇ ਵਾਲਾ ਕਦੀ ਲੈ ਕੇ ਤੇ ਬਾਹਰ ਕਿਤੇ ਨਾਮ ਚਰਚਾ ਕਰਨਾ ਇੱਕਦਮ ਆਉਂਦਾ ਕਿਤੇ? ਹਾਂ, ਜਿੱਦਾਂ ਤੇਰੇ ਤੇ ਉਹ ਹਾਲਾਤ ਆ ਗਏ, ਤੈਨੂੰ ਏਜੰਸੀਆਂ ਨੇ ਉਸ ਹਿਸਾਬ ਦਾ ਸੈਟਿੰਗ ਕਰ ਦਿੱਤੀ ਤੇ ਤੇਰੀ ਵੀ ਤੇਰਾ ਵੀ ਕਿਸੇ ਨੇ ਨਾਂ ਨਹੀਂ ਲੈਣਾ। ਇਸ ਕਰਕੇ ਤੈਨੂੰ ਆਪਣੇ ਆਪ ਚਾਹੀਦਾ। ਫਿਰ ਤੂੰ ਦੂਜਾ ਇੱਕ ਹੋਰ ਲਫ਼ਜ਼ ਵਰਤਦਾ ਹੁੰਦਾ ਵੀ ਆਮ ਜਿਹੜਾ ਤੈਨੂੰ ਕੋਈ ਟੋਕਦਾ, ਤੈਨੂੰ ਕੋਈ ਗੱਲ ਪੁੱਛਦਾ, ਉਹਨੂੰ ਕਹਿੰਦਾ ਛਬੀਲ ਵਾਲਾ ਗਰੁੱਪ ਆ। ਤੇ ਹੁਣ ਤੂੰ ਦੂਜਾ ਲਫ਼ਜ਼ ਇੱਕ ਹੋਰ ਕੱਢ ਲਿਆ ਆ, ਉਹਦੇ ਵਿੱਚ ਕਹਿੰਦਾ ਜਿਹੜਾ ਹੁਣ ਬੱਧਨੀ ਕਲਾਂ ਦੇ ਵਿੱਚ ਬੋਲਿਆ ਆ ਤੂੰ ਨਾਮ ਸਿਮਰਨ ਦੇ ਖਿਲਾਫ, ਉਹਦੇ ਵਿੱਚ ਕਹਿੰਦਾ ਸਾਡੇ ਵਾਲੇ, ਸਾਡੇ ਵਾਲੇ ਜੋਗੀ ਬਣਾਈ ਜਾਂਦੇ ਆ, ਸਾਡੇ ਵਾਲੇ। ਸਾਡੇ ਵਾਲੇ ਕਿਹਨੂੰ ਕਹਿੰਦਾ? ਜਿਹੜੇ ਰੈਣ ਸਬਾਈਆਂ ਕਰਦੇ ਆ, ਕੀਰਤਨ ਕਰਦੇ, ਵਾਹਿਗੁਰੂ ਵਾਹਿਗੁਰੂ, ਉਹਨੂੰ ਸਾਡੇ ਵਾਲੇ ਕਹੀ ਜਾਂਦਾ। ਇਹ ਵਾਸਤੇ ਸਾਰੇ ਗਰੁੱਪਾਂ ਨਾਲ ਪੰਗਾ ਨਹੀਂ ਲਈਦਾ ਹੁੰਦਾ, ਕੋਈ ਇੱਕ ਅੱਧਾ ਨਾਲ ਰੱਖ ਲਈਦਾ ਹੁੰਦਾ ਮਾੜਾ ਮੋਟਾ ਜੇ ਤੂੰ ਕੋਈ ਹਾਮੀ ਭਰਦਾ। ਦੁਬਿਧਾ ਨਾ ਪਾਓ ਗੁਰਮੁਖ ਪਿਆਰਿਓ, ਦੁਬਿਧਾ ਬੋਰੀ ਮਨ ਬੋਰਾਇਆ। ਦੁਬਿਧਾ ਨੇ ਮਤਲਬ ਦਿਮਾਗ ਖਰਾਬ ਕਰ ਦੇਣਾ ਹੁੰਦਾ, ਇਸ ਕਰਕੇ ਦੁਬਿਧਾ ਤੋਂ ਆਪਣਾ ਨੂੰ ਨਿਕਲਣਾ ਚਾਹੀਦਾ। ਤੁਸੀਂ ਸ਼ੈਤਾਨੀਆਂ ਕਰਕੇ, ਗਲਤੀਆਂ ਕਰਕੇ ਗਲਤ ਲਿਟਰੇਚਰ ਨੂੰ ਕਦੀ ਵੀ ਫਾਲੋ ਨਾ ਕਰੋ। ਉਹਦੇ ਵਿੱਚੋਂ ਦੁਬਿਧਾ ਚੋਂ ਨਿਕਲ ਕੇ ਸਹੀ ਲਿਟਰੇਚਰ ਨੂੰ, ਜਿਹੜਾ ਤੁਸੀਂ ਪਹਿਲੋਂ ਭੋਰਿਆਂ ਨੂੰ ਮੰਨਦੇ ਸੀ, ਉਸ ਤਰ੍ਹਾਂ ਦੇ ਸਟੈਂਡ ਤੇ ਰਹੋ। ਤੇ ਸ਼੍ਰੋਮਣੀ ਕਮੇਟੀ ਨੂੰ ਟੋਕਣਾ ਸ਼ੁਰੂ ਕਰ ਦਿਓ। ਤੁਸੀਂ ਜਾ ਕੇ ਉਹਨਾਂ ਨੂੰ ਮਿਲੋ ਜਾਂ ਮਿਲਣ ਦੀ ਲੋੜ ਨਹੀਂ, ਤੁਸੀਂ ਆਪਣਾ ਇਤਿਹਾਸ ਸਹੀ ਸੁਣਾਓ। ਹੁਣ ਨੱਕ ਆਪਣੇ ਹੀ ਨੱਕ ਵਿੱਚੋਂ ਚੋਂਦਾ ਹੁੰਦਾ, ਤੇ ਜੇ ਇਹ ਉਹ ਚੱਟਣ ਵਾਸਤੇ ਨਹੀਂ ਹੁੰਦਾ, ਉਹ ਹੁੰਦਾ ਆ ਨੱਕ ਸਾਫ਼ ਕਰਨ ਲਈ। ਟਿਸ਼ੂ ਤੁਹਾਡੇ ਕੋਲ ਹੋਣਾ ਚਾਹੀਦਾ, ਪੇਪਰ ਜਾਂ ਰੁਮਾਲ ਕੋਈ ਵੀ ਹੋਵੇ। ਇਸ ਕਰਕੇ ਤੇ ਜਿੱਥੇ ਹਰਿਮੰਦਰ ਸਾਹਿਬ ਜਿਹੜੇ ਇਲਾਕੇ ਦੇ ਵਿੱਚ ਬਣਾਇਆ ਨਾ, ਉਹ ਗੁਰੂ ਦੀ ਕਿਰਪਾ ਦੇ ਨਾਲ ਇੰਨੇ ਬਾਬਾ ਦੀਪ ਸਿੰਘ ਦਾ ਖਾਨਦਾਨ, ਸੁੱਖੇ ਜਿੰਦੇ ਹੋਣਾਂ ਦਾ, ਭਾਈ ਤਾਰੂ ਸਿੰਘ ਦਾ, ਹੋਰ ਪਤਾ ਨਹੀਂ ਸ਼ਬੇਗ ਸਿੰਘ, ਜਨਰਲ ਸ਼ਬੇਗ ਸਿੰਘ, ਕਿੰਨੇ ਯੋਧੇ ਸੂਰਮਿਆਂ ਦੀ ਉਹ ਧਰਤੀ ਆ। ਉੱਥੇ ਸਾਨੂੰ ਪਤਾ ਵੀ ਉਹ ਤਿੰਨ ਤਿੰਨ ਚਾਰ ਚਾਰ ਫੁੱਟੇ ਮਤਲਬ ਦਾਤਰ ਕੋਲ ਰੱਖਦੇ ਆ, ਸ੍ਰੀ ਸਾਹਿਬਾਂ ਕੋਲ ਰੱਖਦੇ ਆ, ਟਕੂਏ ਕੋਲ ਰੱਖਦੇ ਆ, ਗੰਡਾਸੇ ਕੋਲ ਰੱਖਦੇ ਆ, ਤੇ ਸ਼ਸਤਰਧਾਰੀ ਯੋਧੇ ਸੂਰਮੇ ਆ ਉਸ ਧਰਤੀ ਦੇ ਵਿੱਚ। ਮਹਾਰਾਜ ਨੇ ਐਵੇਂ ਨਹੀਂ ਬਣਾਇਆ ਉੱਥੇ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਹਨਾਂ ਦਾ ਹਰਿਮੰਦਰ ਸਾਹਿਬ ਦੇ ਨਾਲ ਸਿੱਖਾਂ ਦਾ ਸਾਰੀ ਦੁਨੀਆ ਤੇ ਕਿੰਨਾ ਪਿਆਰ ਆ।
ਤੇ ਇਸ ਕਰਕੇ ਜਿੱਦਾਂ ਨਾ ਅਮਲੀ ਨੂੰ ਪਿਆਰ ਹੁੰਦਾ, ਬੋਤਲ ਡੱਬ 'ਚ ਦੇਖ ਕੇ ਰੱਖਦਾ, ਇਦਾਂ ਅਗਲੇ ਮਤਲਬ ਮ, ਡੱਬ ਦੇ ਵਿੱਚ ਹਥਿਆਰ ਅਸੀਂ ਉਹਨਾਂ ਦੇ ਦੇਖੇ ਆ ਗੁਰੂ ਪਿਆਰਿਆਂ ਦੇ, ਜਿਹੜੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਤੇ ਜਾਂਦੇ, ਉਹਨਾਂ ਨੇ ਆਹ ਦਾਤਰ ਜੇ ਦੋ ਫੁੱਟ ਦੇ ਤਾਂ ਐਵੇਂ ਹੀ ਉਹ ਮ- ਮਤਲਬ ਇੱਕਦਮ ਆਪਣੀ ਡੱਬ ਦੇ ਵਿੱਚ ਹੀ ਰੱਖ ਰੱਖ ਲੈਂਦੇ। ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਪ੍ਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ, ਚੜ੍ਹਦੀ ਕਲਾ ਦੇ ਵਿੱਚ ਹੋਵੋ। ਇਸ ਕਰਕੇ ਤੇ ਕਦੀ ਗਲਤ ਚੀਜ਼ਾਂ ਨੂੰ ਫਾਲੋ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।